ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point ਤੇ, ਅਤੇ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ M C Q। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਜਿਹੜੇ ਵੀਰ P S P C L ਜਾਂ P S T C L ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇਹ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਮਿਲ ਸਕੇ ਜੀ। ਅਤੇ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀ ਡੀ ਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਤਾਂ ਜੁਆਇਨ ਬਟਨ ਤੇ ਜਾ ਕੇ ਕਲਿੱਕ ਕਰੋ। ਜੁਆਇਨ ਹੋਣ ਤੋਂ ਬਾਅਦ ਤੁਸੀਂ ਇਸ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜੋ, ਅਸੀਂ ਤੁਹਾਨੂੰ ਜਲਦੀ ਹੀ ਪੀ ਡੀ ਐਫ ਪ੍ਰੋਵਾਈਡ ਕਰਵਾ ਦਿਆਂਗੇ। ਜੇਕਰ ਤੁਸੀਂ ਜੁਆਇਨ ਨਹੀਂ ਹੋਣਾ ਚਾਹੁੰਦੇ, ਤਾਂ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ ਕਰਕੇ ਤੁਸੀਂ ਸਾਡੇ ਕੋਲੋਂ ਪੀ ਡੀ ਐਫ ਲੈ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਠੀਕ ਹੈ ਦੋਸਤੋ, ਸਭ ਤੋਂ ਪਹਿਲਾਂ ਕੁਐਸਚਨ ਹੈ, ਬਿਜਲੀ ਸਰਕਟ ਵਿੱਚ ਅੱਗ ਲੱਗਣ ਤੇ ਤੁਸੀਂ ਕਿਹੜਾ ਫਾਇਰ ਐਕਸਟਿੰਗੁਇਸ਼ਰ ਪ੍ਰਯੋਗ ਕਰੋਗੇ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਪਾਣੀ, ਫੋਮ, ਰਸਾਇਣ ਜਾਂ ਕਾਰਬਨ ਡਾਈਆਕਸਾਈਡ। ਹਾਂਜੀ ਦੋਸਤੋ, ਇਸ ਦਾ ਦੋਸਤੋ ਰਾਈਟ ਆਨਸਰ ਹੈ ਇਸ ਦਾ ਦੋਸਤੋ ਰਾਈਟ ਆਨਸਰ ਹੈ ਉਹ ਹੈ ਕਾਰਬਨ ਡਾਈਆਕਸਾਈਡ। ਕਾਰਬਨ ਡਾਈਆਕਸਾਈਡ ਬਿਲਕੁਲ ਰਾਈਟ ਆਨਸਰ ਹੈ ਇਸ ਦਾ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕਹਿੰਦਾ ਗਰਾਊਂਡ ਤਾਰ ਦਾ ਪ੍ਰਯੋਗ ਡੈਸ਼ ਕੀਤਾ ਜਾਂਦਾ ਹੈ। ਕਿਸ ਲਈ ਕੀਤਾ ਜਾਂਦਾ ਹੈ? ਓਵਰਲੋਡਿੰਗ ਦੂਰ ਕਰਨ ਲਈ, ਸਹੀ ਰੈਗੂਲੇਸ਼ਨ ਪ੍ਰਦਾਨ ਕਰਨ ਲਈ ਜਾਂ ਅਰਥ ਪਲੇਟ ਤੋਂ ਸਰਕਟ ਕੰਡਕਟਰ ਜੋੜਨ ਦੇ ਲਈ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਅਰਥ ਪਲੇਟ ਤੋਂ ਸਰਕਟ ਕੰਡਕਟਰ ਨੂੰ ਜੋੜਨ ਦੇ ਲਈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਕਹਿੰਦਾ ਜੇਕਰ ਪਬਲਿਕ ਇਲੈਕਟ੍ਰਿਕ ਸਪਲਾਈ ਦਾ ਤਾਰ ਟੁੱਟ ਕੇ ਧਰਤੀ ਉੱਪਰ ਡਿੱਗੇ ਤਾਂ ਨਿਮਨ ਵਿੱਚੋਂ ਕਿਹੜਾ ਸਹੀ ਹੈ? ਕਰੰਟ ਚੱਲੇਗਾ, ਸਪਲਾਈ ਵੋਲਟੇਜ ਡ੍ਰੌਪ ਹੋਣਗੇ, ਜਾਂ ਸਪਲਾਈ ਵੋਲਟੇਜ ਵਧਣਗੇ, ਜਾਂ ਕੰਡਕਟਰ ਵਿੱਚ ਕਰੰਟ ਨਹੀਂ ਚੱਲੇਗਾ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕਰੰਟ ਚੱਲੇਗਾ, ਕਰੰਟ ਚੱਲੇਗਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕਹਿੰਦਾ ਹੈ ਵਿਅਕਤੀ ਨੂੰ ਕਰੰਟ ਲੱਗਣ ਤੇ ਕੀ ਕਰਨਾ ਚਾਹੀਦਾ ਹੈ? ਜੇਕਰ ਕਿਸੇ ਵੀ ਵਿਅਕਤੀ ਨੂੰ ਕਰੰਟ ਲੱਗ ਜਾਵੇ ਤਾਂ ਕੀ ਕਰਨਾ ਚਾਹੀਦਾ ਹੈ? ਵਿਅਕਤੀ ਨੂੰ ਚਾਹ ਪਿਲਾਓ, ਵਿਅਕਤੀ ਨੂੰ ਖੁੱਲ੍ਹੇ ਸਥਾਨ ਤੇ ਲਟਾ ਦਿਓ, ਜਾਂ ਡਾਕਟਰ ਦਾ ਇੰਤਜ਼ਾਰ ਕਰੋ। ਹਾਂਜੀ ਦੋਸਤੋ, ਕੀ ਕਰੋਗੇ ਜੀ, ਦੱਸੋ ਜੀ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੋਏਗਾ ਇਸ ਦਾ ਰਾਈਟ ਆਨਸਰ ਹੋਏਗਾ ਵਿਅਕਤੀ ਨੂੰ ਖੁੱਲ੍ਹੇ ਸਥਾਨ ਤੇ ਲਿਟਾ ਦਿਓ, ਵਿਅਕਤੀ ਨੂੰ ਖੁੱਲ੍ਹੇ ਸਥਾਨ ਤੇ ਲਿਟਾ ਦਿਓ। ਠੀਕ ਹੈ ਦੋਸਤੋ, ਸੋ ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਤਿੰਨ ਕੋਰ ਵਾਲੀ ਕੇਬਲ ਵਿੱਚ ਨਿਊਟਰਲ ਤਾਰ ਦਾ ਰੰਗ ਡੈਸ਼ ਹੁੰਦਾ ਹੈ। ਹਾਂਜੀ, ਤਿੰਨ ਕੋਰ ਵਾਲੀ ਕੇਬਲ, ਰੈੱਡ, ਯੈਲੋ, ਬਲੂ, ਇਹ ਫੇਸ ਦੇ ਜੋ ਰੰਗ ਨੇ, ਤਾਂ ਨਿਊਟਰਲ ਤਾਰ ਦਾ ਰੰਗ ਕਿਹੜਾ ਹੋਵੇਗਾ? ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਕਾਲਾ। ਜੋ ਕਾਲੇ ਤਾਰ ਕਾਲੇ ਰੰਗ ਦੀ ਇੱਕ ਵਿੱਚ ਤਾਰ ਹੁੰਦੀ ਹੈ, ਉਸ ਦਾ ਰੰਗ ਉਹ ਕਾਲਾ ਹੁੰਦਾ ਹੈ, ਉਹ ਕਿਹੜਾ ਹੁੰਦਾ ਜੀ? ਨਿਊਟਰਲ, ਨਿਊਟਰਲ ਤਾਰ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸੁਰੱਖਿਆ ਪ੍ਰਦਾਨ ਕਰਨ ਲਈ ਅਰਥਿੰਗ ਜ਼ਰੂਰੀ ਹੈ। ਕਰੰਟ ਤੋਂ ਸੁਰੱਖਿਆ ਪ੍ਰਦਾਨ ਕਰਨ ਲਈ, ਵੋਲਟੇਜ ਦੇ ਦਬਾਅ ਤੋਂ, ਓਵਰਲੋਡਿੰਗ ਤੋਂ, ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਕਰੰਟ ਤੋਂ ਸੁਰੱਖਿਆ ਪ੍ਰਦਾਨ ਕਰਨ ਲਈ ਅਰਥਿੰਗ ਜ਼ਰੂਰੀ ਹੈ, ਕਰੰਟ ਤੋਂ ਸੁਰੱਖਿਆ ਪ੍ਰਦਾਨ ਕਰਨ ਲਈ। ਠੀਕ ਹੈ ਦੋਸਤੋ, ਅਰਥ ਬਿਲਕੁਲ ਜ਼ਰੂਰੀ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਫਿਊਜ਼ ਉੱਡਣ ਤੇ ਫਿਊਜ਼ ਉੱਡਣ ਤੋਂ ਬਾਅਦ ਫਿਊਜ਼ ਬਦਲਣ ਲਈ ਕਿਹੜੀ ਸਾਵਧਾਨੀ ਵਰਤੋਗੇ? ਹਾਂਜੀ ਦੋਸਤੋ, ਫਿਊਜ਼ ਉੱਡਣ ਤੋਂ ਬਾਅਦ ਫਿਊਜ਼ ਬਦਲਣ ਲਈ ਕਿਹੜੀ ਸਾਵਧਾਨੀ ਵਰਤੋਗੇ? ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਮੇਨ ਸਵਿਚ ਬੰਦ ਕਰਨਾ ਹੈ, ਸਾਰੇ ਸਵਿਚ ਬੰਦ ਕਰਨਾ ਹੈ ਜਾਂ ਇਹਨਾਂ ਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ, ਆਪਾਂ ਨੂੰ ਪਤਾ ਹੈ ਜਦੋਂ ਫਿਊਜ਼ ਉੱਡ ਜਾਂਦਾ ਤਾਂ ਉਸ ਦਾ ਆਪਾਂ ਮੇਨ ਸਵਿਚ ਬੰਦ ਕਰ ਦਿਆਂਗੇ, ਮੇਨ ਸਵਿਚ ਬੰਦ ਕਰਨਾ ਹੈ ਦੋਸਤੋ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਹਾਂਜੀ, ਬੈਟਰੀ ਚਾਰਜ ਕਮਰਾ ਡੈਸ਼ ਹੋਣਾ ਚਾਹੀਦਾ। ਜਿੱਥੇ ਆਪਣੀਆਂ ਸਬ ਸਟੇਸ਼ਨ ਦੀਆਂ ਬੈਟਰੀਆਂ ਜਾਂ ਹੁੰਦੀਆਂ ਹਨ ਤਾਂ ਉਸ ਦਾ ਕਮਰਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਹਾਂਜੀ, ਜਿਹਦੇ ਵਿੱਚ ਬੈਟਰੀਆਂ ਪਈਆਂ ਹੁੰਦੀਆਂ ਹਨ ਤਾਂ ਕਮਰਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਬੰਦ ਹੋਣਾ ਚਾਹੀਦਾ ਹੈ, ਹਵਾਦਾਰ ਹੋਣਾ ਚਾਹੀਦਾ ਹੈ, ਕੋਈ ਨਹੀਂ ਜਾਂ ਦੋਵੇਂ? ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਉਹ ਹੈ ਹਵਾਦਾਰ ਹੋਣਾ ਚਾਹੀਦਾ ਹੈ, ਹਵਾਦਾਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸਪਲਾਈ ਲਾਈਨਾਂ ਵਿੱਚ ਕੰਮ ਕਰਦੇ ਸਮੇਂ ਪਲਾਸ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ ਹੈ? ਹਾਂਜੀ, ਜਦੋਂ ਆਪਾਂ ਕੋਈ ਵੀ ਸਪਲਾਈ ਦਾ ਕੰਮ ਕਰਨਾ ਹੈ ਤਾਂ ਪਲਾਸ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਸਹੀ ਤਰੀਕੇ ਨਾਲ ਇਨਸੂਲੇਟਡ, ਬਿਨਾਂ ਇਨਸੂਲੇਟਡ, ਕਰੈਪਿੰਗ ਦੇ ਪ੍ਰਕਾਰ ਦਾ ਜਾਂ ਇਹਨਾਂ 'ਚ ਕੋਈ ਨਹੀਂ? ਤੇ ਆਪਾਂ ਸਾਰਿਆਂ ਨੂੰ ਇੰਨੀ ਕੁ ਜਾਣਕਾਰੀ ਹੈ, ਕਰੈਪਿੰਗ ਦੇ ਪ੍ਰਕਾਰ ਦਾ ਹੋਣਾ ਚਾਹੀਦਾ ਹੈ। ਠੀਕ ਹੈ ਦੋਸਤੋ, ਉੱਪਰ ਜੋ ਸਲੀਬਾਂ ਜ਼ਰੂਰ ਚੜ੍ਹੀਆਂ ਹੋਣੀਆਂ ਚਾਹੀਦੀਆਂ ਹਨ ਪਲਾਸ ਦੇ ਉੱਪਰ, ਤਾਂ ਜੋ ਕੋਈ ਵੀ ਲੀਕ ਕਰੰਟ ਸਾਨੂੰ ਨਾ ਲੱਗੇ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਲਾਈਨ ਕੰਡਕਟਰ ਤੇ ਕੰਮ ਕਰਦੇ ਸਮੇਂ ਸਾਨੂੰ ਚਾਹੀਦਾ ਹੈ ਕਿ ਚਮੜੇ ਦੇ ਬੂਟ, ਰਬੜ ਦੇ ਬੂਟ, ਨੰਗੇ ਪੈਰ ਜਾਂ ਉਪਰੋਕਤ ਕੋਈ ਨਹੀਂ। ਹਾਂਜੀ ਦੋਸਤੋ, ਦੱਸੋ ਜੀ, ਕਮੈਂਟਾਂ ਵਿੱਚ ਵੀ ਦੱਸ ਦਿਓ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਰਬੜ ਦੇ ਬੂਟ ਜ਼ਰੂਰੀ ਹਨ, ਰਬੜ ਦੇ ਬੂਟ ਜ਼ਰੂਰੀ ਹਨ।
ਰਬੜ ਦੇ ਬੂਟ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕਹਿ ਰਿਹਾ ਬਿਜਲੀ ਮਿਸਤਰੀ ਦੇ ਕੰਮ ਕਰਨ ਲਈ ਮੇਜ਼ ਡੈਸ਼ ਤੋਂ ਬਣੀ ਹੋਣੀ ਚਾਹੀਦੀ ਹੈ। ਮੇਜ਼ ਜਿਹਦੇ ਤੋਂ ਬਿਜਲੀ ਮਿਸਤਰੀ ਕੋਈ ਵੀ ਕੰਮ ਕਰੇਗਾ ਤਾਂ ਮੇਜ਼ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਮੋਟੀ ਤੇ ਸੁੱਕੀ ਸੁੱਕੀ ਲੱਕੜੀ ਦਾ, ਸਟੀਲ ਦਾ, ਸਿੰਥੈਟਿਕ ਪੀਵੀਸੀ ਦਾ ਜਾਂ ਇਹਨਾਂ ਚੋਂ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਮੋਟੀ ਤੇ ਸੁੱਕੀ ਲੱਕੜੀ ਦਾ, ਮੋਟੀ ਤੇ ਸੁੱਕੀ ਲੱਕੜੀ ਦਾ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਤਾਂ ਕੁਐਸਚਨ ਕੀ ਹੈ? ਬਿਜਲੀ ਦਾ ਬਿਜਲੀ ਦਾ ਸ਼ੌਕ ਲੱਗੇ ਬੇਹੋਸ਼ ਰੋਗੀ ਨੂੰ ਡੈਸ਼ ਦਿਓ। ਹਾਂਜੀ, ਦੁੱਧ ਪਿਲਾਉਣਾ ਚਾਹੀਦਾ ਹੈ, ਗਰਮ ਪਾਣੀ ਪਿਲਾਉਣਾ ਚਾਹੀਦਾ ਹੈ, ਕੁਝ ਵੀ ਨਹੀਂ ਪਿਲਾਉਣਾ ਚਾਹੀਦਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਕੀ ਹੈ? ਇਸ ਦਾ ਰਾਈਟ ਆਨਸਰ ਹੈ ਦੋਸਤੋ, ਜਦੋਂ ਕਿਸੇ ਨੂੰ ਸ਼ੌਕ ਲੱਗ ਜਾਵੇ ਜਾਂ ਕਰੰਟ ਲੱਗ ਜਾਵੇ ਤਾਂ ਉਸ ਨੂੰ ਕੁਝ ਵੀ ਨਹੀਂ ਦੇਣਾ ਚਾਹੀਦਾ, ਉਸ ਨੂੰ ਕੁਝ ਵੀ ਨਹੀਂ ਪਿਲਾਉਣਾ ਚਾਹੀਦਾ। ਠੀਕ ਹੈ ਜੀ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਤੇ। ਬਿਜਲੀ ਦਾ ਸ਼ੌਕ ਲੱਗੇ ਵਿਅਕਤੀ ਨੂੰ ਬਿਜਲੀ ਸੰਪਰਕ ਤੋਂ ਦੂਰ ਕਰਨ ਲਈ ਕੀ ਕਰਨਾ ਚਾਹੀਦਾ ਹੈ? ਬਿਜਲੀ ਦੇ ਸ਼ੌਕ ਲੱਗੇ ਵਿਅਕਤੀ ਨੂੰ ਬਿਜਲੀ ਸੰਪਰਕ ਤੋਂ ਦੂਰ ਕਰਨ ਲਈ ਕੀ ਕਰਨਾ ਚਾਹੀਦਾ ਹੈ? ਸੁੱਕੀ ਲੱਕੜੀ ਦੀ ਵਰਤੋਂ ਕਰੋ, ਰਬੜ ਮੈਟ ਦੀ ਵਰਤੋਂ ਕਰੋ, ਵਿਅਕਤੀ ਦੇ ਸੁੱਕੇ ਕੱਪੜੇ ਫੜ ਕੇ ਖਿੱਚੋ ਜਾਂ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਸੁੱਕੀ ਲੱਕੜੀ ਦੀ ਵਰਤੋਂ ਕਰ ਸਕਦੇ ਹਾਂ, ਰਬੜ ਮੈਟ ਦੀ ਵਰਤੋਂ ਕਰ ਸਕਦੇ ਹਾਂ, ਵਿਅਕਤੀ ਦੇ ਸੁੱਕੇ ਕੱਪੜੇ ਫੜ ਕੇ ਖਿੱਚੋ। ਤਾਂ ਇਸ ਦਾ ਰਾਈਟ ਆਨਸਰ ਹੈ ਉਪਰੋਕਤ ਸਾਰੇ, ਉਪਰੋਕਤ ਬਿਲਕੁਲ ਸਾਰੇ ਠੀਕ ਹਨ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਬਿਜਲੀ ਦੀ ਅੱਗ ਬੁਝਾਉਣ ਲਈ ਉਪਯੋਗੀ ਅੱਗ ਬੁਝਾਊ ਯੰਤਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਸੀਟੀਸੀ ਪਾਈਪ ਦਾ, soda acid type, foam type ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ C T C type, C T C type.
ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਫਿਊਜ਼ ਐਲੀਮੈਂਟ ਬਦਲਣ ਸਮੇਂ ਧਿਆਨ ਰੱਖੋ ਕਿ ਇਹ ਸਹੀ ਰੇਟਿੰਗ ਦਾ ਹੋਵੇ, ਤਾਂਬੇ ਦੀ ਤਾਰ ਦਾ ਹੋਵੇ, ਕੋਈ ਵੀ ਤਾਰ ਦਾ ਹੋਵੇ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਬਿਲਕੁਲ ਸਹੀ ਰੇਟਿੰਗ ਦਾ ਹੋਵੇ, ਸਹੀ ਰੇਟਿੰਗ ਦਾ ਹੋਵੇ। ਰਾਈਟ ਦੋਸਤੋ, ਲੱਗ ਗਈ ਸਮਝ ਜੀ? ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਬਿਜਲੀ ਦੀ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ, ਪਹਿਲਾਂ ਫਾਇਰ ਬ੍ਰਿਗੇਡ ਬੁਲਾਓ, ਪਹਿਲਾਂ ਮੇਨ ਸਵਿਚ ਆਫ ਕਰੋ, ਜਲਦੀ ਨਾਲ ਪਾਣੀ ਸੁੱਟਣਾ ਸ਼ੁਰੂ ਕਰੋ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਸਭ ਤੋਂ ਪਹਿਲਾਂ ਆਪਣਾ ਜਿਹੜਾ ਕੰਮ ਬਣਦਾ ਹੈ ਉਹ ਹੈ ਪਹਿਲਾਂ ਮੇਨ ਸਵਿਚ ਨੂੰ ਆਫ ਕਰ ਦਿਓ। ਜਿੰਨੀ ਦੇਰ ਆਪਾਂ ਮੇਨ ਸਵਿਚ ਨੂੰ ਨਹੀਂ ਆਫ ਕਰਦੇ ਤਾਂ ਓਨੀ ਦੇਰ ਅੱਗ ਤਾਂ ਲੱਗੀ ਜਾਊਗੀ, ਭਾਵੇਂ ਫਾਇਰ ਬ੍ਰਿਗੇਡ ਲੇਟ ਹੋਵੇ। ਠੀਕ ਹੈ ਜੀ, ਆਪਣਾ ਪਹਿਲਾ ਜਿਹੜਾ ਫਰਜ਼ ਬਣਦਾ ਉਹ ਹੈ ਪਹਿਲਾਂ ਮੇਨ ਸਵਿਚ ਨੂੰ ਆਫ ਕਰਨਾ ਹੈ। ਸੋ ਦੋਸਤੋ, ਜਿਨ੍ਹਾਂ ਵੀ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਇਲੈਕਟ੍ਰੋਲਾਈਟ ਤਿਆਰ ਕਰਦੇ ਸਮੇਂ ਤੇਜ਼ਾਬ ਵਿੱਚ ਪਾਣੀ ਮਿਲਾਓ, ਪਾਣੀ ਵਿੱਚ ਤੇਜ਼ਾਬ ਇੱਕਦਮ ਸੁੱਟ ਦਿਓ, ਪਾਣੀ ਵਿੱਚ ਬੂੰਦ-ਬੂੰਦ ਕਰਕੇ ਤੇਜ਼ਾਬ ਪਾਓ ਤੇ ਰਲਾਉਂਦੇ ਜਾਓ ਜਾਂ ਇਹਨਾਂ ਚੋਂ ਕੋਈ ਨਹੀਂ। ਹਾਂਜੀ ਦੋਸਤੋ, ਹੁਣ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਉਹ ਹੈ ਪਾਣੀ ਵਿੱਚ ਬੂੰਦ-ਬੂੰਦ ਕਰਕੇ ਤੇਜ਼ਾਬ ਪਾਓ ਅਤੇ ਰਲਾਉਂਦੇ ਜਾਓ। ਠੀਕ ਹੈ ਦੋ ਦੋਸਤੋ, ਪਾਣੀ ਵਿੱਚ ਬੂੰਦ-ਬੂੰਦ ਕਰਕੇ ਤੇਜ਼ਾਬ ਪਾਓ ਅਤੇ ਹੌਲੀ ਹੌਲੀ ਕਰਕੇ ਉਸ ਨੂੰ ਰਲਾਉਂਦੇ ਜਾਓ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਓਵਰਹੈੱਡ ਲਾਈਨਾਂ ਤੇ ਕੰਮ ਕਰਦੇ ਸਮੇਂ ਕਿਸ ਚੀਜ਼ ਦਾ ਪ੍ਰਯੋਗ ਕਰਨਾ ਚਾਹੀਦਾ ਹੈ? ਐਨਕਾਂ ਦਾ ਪ੍ਰਯੋਗ ਕਰੋ, ਲੋਹੇ ਦੀ ਚੈਨ ਨਾਲ ਤਾਰਾਂ ਛਾਂਟ ਕਰੋ, ਸਹਾਇਕ ਦੀ ਲੋੜ ਨਹੀਂ ਹੈ, ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਇਸ ਦਾ ਆਪਾਂ ਨੂੰ ਪਤਾ ਹੈ ਕੀ ਆਪਣਾ ਫਰਜ਼ ਬਣਦਾ ਹੈ ਜਦੋਂ ਆਪਾਂ ਉਹ ਕਿਸੇ ਓਵਰਹੈੱਡ ਲਾਈਨਾਂ ਤੇ ਕੰਮ ਕਰਨਾ ਹੈ ਤਾਂ ਲੋਹੇ ਦੀ ਚੈਨ ਤਾਰਾਂ ਨਾਲ ਛਾਂਟ ਕਰੋ, ਲੋਹੇ ਦੀ ਚੈਨ ਨਾਲ ਤਾਰਾਂ ਨੂੰ ਛਾਂਟ ਕਰੋ, ਯਾਨੀ ਕਿ ਜਿਵੇਂ ਇਹ ਤਿੰਨ ਤਾਰਾਂ ਨੇ, ਇਹਦੇ ਉੱਪਰ ਦੀ ਆਪਾਂ ਨੂੰ ਉਹ ਸੰਗਲੀ ਜਾਂ ਚੈਨ ਸੱਟ ਦੇਣੀ ਹੈ ਤਾਂ ਥੱਲੇ ਉਸ ਨੂੰ ਜ਼ਮੀਨ ਨਾਲ ਅਰਥ ਕਰ ਦੇਣਾ ਹੈ ਤਾਂ ਜੋ ਕਿਸੇ ਵੀ ਕੋਈ ਵੀ ਦੁਰਘਟਨਾ ਨਾ ਹੋਵੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ।
ਕਹਿ ਰਿਹਾ ਹੈ ਬਿਜਲੀ ਦਾ ਕੰਮ ਕਰਨ ਲਈ ਪਲਾਇਰ ਵਰਤਣਾ ਚਾਹੀਦਾ ਹੈ। ਪਲਾਇਰ ਦਾ ਮਤਲਬ ਪਲਾਸ। ਕਿਸ ਤਰ੍ਹਾਂ ਦਾ ਵਰਤਣਾ ਚਾਹੀਦਾ ਹੈ? ਬਿਨਾਂ ਇਨਸੂਲੇਟਡ ਪਲਾਸ ਕੀਤਾ plier, insulated plier, crimping plier ਜਾਂ ਕੋਈ ਵੀ ਨਹੀਂ? ਦੋਸਤੋ, ਇਸ ਦਾ ਰਾਈਟ ਆਨਸਰ ਹੈ ਇਨਸੂਲੇਟਡ ਪਲਾਇਰ। ਪੂਰਾ ਇਨਸੂਲੇਟ ਕੀਤਾ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਕਹਿ ਗਿਆ, ਸਲੀਬ ਵਗੈਰਾ ਉਸ ਤੇ ਚੜੀ ਹੋਣੀ ਜ਼ਰੂਰੀ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੇ ਆਪਾਂ, ਕੀ ਇਹ ਕੁਐਸਚਨ ਸੁਰੱਖਿਆ ਸਾਧਨਾਂ ਵਿੱਚ ਵਾਧਾ ਕਰਦੀ ਹੈ? ਕਮਜ਼ੋਰ ਅਰਥਿੰਗ, ਚੰਗੀ ਅਰਥਿੰਗ, ਪਤਲੀ ਅਰਥਿੰਗ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਚੰਗੀ ਅਰਥਿੰਗ। ਚੰਗੀ ਅਰਥਿੰਗ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਵੱਲ। ਦੋਸਤੋ, ਜੇਕਰ ਤੁਸੀਂ ਪੀਡੀਐਫ ਇਹਨਾਂ ਦੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਦੇਣਾ। ਜੇਕਰ ਤੁਸੀਂ ਸਾਰੀਆਂ ਕਲਾਸਾਂ ਦੀਆਂ ਪੀਡੀਐਫਸ ਆਪਣੇ ਮੋਬਾਈਲ ਤੇ ਲੈਣਾ ਚਾਹੁੰਦੇ ਹੋ ਤਾਂ ਜੁਆਇਨ ਬਟਨ ਤੇ ਕਲਿੱਕ ਕਰੋ। ਜੁਆਇਨ ਹੋਣ ਤੋਂ ਬਾਅਦ ਸਾਨੂੰ ਇਸ ਨੰਬਰ ਤੇ ਸਕਰੀਨਸ਼ਾਟ ਭੇਜੋ। ਜੇਕਰ ਤੁਸੀਂ ਜੁਆਇਨ ਨਹੀਂ ਹੋਣਾ ਚਾਹੁੰਦੇ ਤਾਂ ਤੁਸੀਂ ਸਿੱਧਾ ਸਾਨੂੰ ਡਾਇਰੈਕਟ ਗੂਗਲ ਪੇ ਕਰ ਸਕਦੇ ਹੋ, ਤਾਂ ਤੁਹਾਨੂੰ ਸਾਰੀਆਂ ਹੀ ਪੀਡੀਐਫ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ ਜੀ। ਅਤੇ ਜਿੰਨੀਆਂ ਵੀ ਨਵੀਆਂ ਅਪਡੇਟ ਆਉਣਗੀਆਂ, ਜਿੰਨੀਆਂ ਵੀ ਨਵੀਆਂ ਐਮਸੀਕਿਊ ਆਉਣਗੇ, ਜਿੰਨੇ ਵੀ ਨਵੇਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਟੀਰੀਅਲ ਆਵੇਗਾ ਤਾਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਡਾਇਰੈਕਟ ਤੁਹਾਡੇ WhatsApp ਤੇ ਭੇਜ ਦਿੱਤਾ ਜਾਏਗਾ ਜੀ। ਸੋ ਅੱਗੇ ਗੱਲ ਕਰਦੇ ਹਾਂ ਆਪਾਂ, ਠੀਕ ਜਾਂ ਗਲਤ ਸਟੇਟਮੈਂਟ ਦੱਸੋ, ਗਲਤ ਸਟੇਟਮੈਂਟ ਨੂੰ ਠੀਕ ਵੀ ਕਰੋ। ਹਾਂਜੀ, ਬਹੁਤ ਹੀ ਵਧੀਆ ਜੋ ਆਇਆ ਕੁਐਸਚਨ। ਪਹਿਲਾ ਹੈ, ਬਿਜਲੀ ਦੇ ਕੰਮ ਕਰਨ ਲਈ ਇਨਸੂਲੇਟਡ ਕੀਤੇ ਔਜ਼ਾਰ ਵਰਤੋ। ਹਾਂਜੀ, ਠੀਕ ਹੈ ਜਾਂ ਗਲਤ ਹੈ? ਹੁਣ ਆਪਾਂ ਨੂੰ ਪਤਾ ਹੈ ਬਿਜਲੀ ਦੇ ਕੰਮ ਕਰਨ ਲਈ ਇਨਸੂਲੇਟ ਕੀਤੇ ਔਜ਼ਾਰ ਵਰਤੋ। ਹਾਂਜੀ, ਬਿਜਲੀ ਜਦੋਂ ਆਪਾਂ ਕੰਮ ਕਰਨਾ ਤਾਂ ਆਪਾਂ ਪਹਿਲਾਂ ਹੀ ਮੈਂ ਕੁਐਸਚਨਾਂ ਵਿੱਚ ਕਰਾ ਕੇ ਗਿਆ ਵੀ ਇਨਸੂਲੇਟਡ ਕੀਤੇ ਹੋਣੇ ਚਾਹੀਦੇ ਨੇ। ਇਸ ਦਾ ਰਾਈਟ ਹੈ ਇਹ ਹੋਏਗਾ ਟਰੂ, ਠੀਕ ਹੈ। ਹਾਂਜੀ, ਠੀਕ ਹੈ ਦੋਸਤੋ, ਅੱਗੇ ਨੈਕਸਟ ਵੇਖਦੇ ਹਾਂ। ਕਹਿੰਦਾ ਸ਼ਾਰਟ ਲੱਗੇ ਵਿਅਕਤੀ ਨੂੰ ਤਾਰ ਨਾਲੋਂ ਵੱਖ ਕਰਨ ਲਈ ਸੁੱਕੀ ਲੱਕੜ ਵਰਤੋ। ਠੀਕ ਹੈ ਜਾਂ ਗਲਤ ਹੈ? ਤਾਂ ਦੋਸਤੋ ਇਹ ਵੀ ਠੀਕ ਹੈ, ਕਿਉਂਕਿ ਸ਼ਾਰਟ ਲੱਗੇ ਵਿਅਕਤੀ ਨੂੰ ਤਾਰ ਨਾਲੋਂ ਵੱਖ ਕਰਨ ਲਈ ਸੁੱਕੀ ਲੱਕੜੀ ਦੀ ਵਰਤੋਂ ਕਰਨੀ ਪਊਗੀ। ਠੀਕ ਹੈ, ਅੱਗੇ ਨੈਕਸਟ ਹੈ, ਮਸ਼ੀਨਾਂ ਤੇ ਲੱਗੇ ਸੁਰੱਖਿਆ ਸਾਧਨਾਂ ਨੂੰ ਕਦੇ ਵੀ ਨਾ ਨੁਖੇੜੋ। ਹਾਂਜੀ, ਜੋ ਮਸ਼ੀਨਾਂ ਤੇ ਜੋ ਸੁਰੱਖਿਆ ਵਾਸਤੇ ਲੱਗੇ ਹੁੰਦੇ ਨੇ, ਅਰਥਿੰਗ ਕੀਤੀ ਹੁੰਦੀ ਹੈ ਜਾਂ ਗਲਵਸ ਚੜੇ ਹੁੰਦੇ ਹਨ ਜਾਂ ਕੋਈ ਵੀ ਰਬੜ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਟੀਰੀਅਲ ਲੱਗਿਆ ਹੁੰਦਾ ਤਾਂ ਉਸ ਨੂੰ ਕਦੇ ਵੀ ਨਹੀਂ ਛੇੜਨਾ ਚਾਹੀਦਾ। ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਨੈਕਸਟ ਵੇਖਦੇ ਹਾਂ, ਫਿਊਜ਼ ਬਦਲਣ ਤੋਂ ਪਹਿਲਾਂ ਉਸ ਦੇ ਉੱਡਣ ਦਾ ਕਾਰਨ ਦੂਰ ਕਰਨਾ ਚਾਹੀਦਾ ਹੈ ਜਾਂ ਨਹੀਂ?
ਠੀਕ ਹੈ ਜਾਂ ਗਲਤ ਹੈ? ਹਾਂਜੀ ਦੋਸਤੋ, ਤਾਂ ਇਹ ਵੀ ਠੀਕ ਹੈ, ਕਿਉਂਕਿ ਫਿਊਜ਼ ਬਦਲਣ ਤੋਂ ਪਹਿਲਾਂ ਉਸ ਦੇ ਉੱਡਣ ਦਾ ਕਾਰਨ ਤਾਂ ਪਤਾ ਕਰਨਾ ਜ਼ਰੂਰੀ ਹੈ ਨਾ ਦੋਸਤੋ। ਨੈਕਸਟ ਕੁਐਸਚਨ ਹੈ, ਸਟੇ ਨਾਲ ਪਸ਼ੂ ਬੰਨੇ ਜਾ ਸਕਦੇ ਹਨ? ਇੱਕ ਪੋਲ ਹੈ, ਇਹਦੇ ਨਾਲ ਜੋ ਸਟੇ ਪਾਈ ਹੁੰਦੀ ਹੈ, ਇੱਥੇ ਇੱਕ ਐਗ ਪਾਇਆ ਹੁੰਦਾ ਹੈ, ਗੇ ਇਨਸੂਲੇਟਰ ਜਿਸ ਨੂੰ ਕਹਿੰਦੇ ਹਨ, ਇਹਦੇ ਨਾਲ ਪਸ਼ੂ ਆਪਾਂ ਬੰਨ੍ਹ ਸਕਦੇ ਹਾਂ ਜਾਂ ਨਹੀਂ? ਤਾਂ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਨਹੀਂ ਬੰਨ੍ਹ ਸਕਦੇ, ਗਲਤ ਹੈ, ਇਸ ਦਾ ਆਨਸਰ ਗਲਤ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸ਼ਾਕ ਲੱਗਣ ਤੇ ਡਾਕਟਰੀ ਸਹਾਇਤਾ ਅਤੀ ਜ਼ਰੂਰੀ ਹੈ। ਜਦੋਂ ਕਰੰਟ ਲੱਗ ਜਾਵੇ, ਠੀਕ ਹੈ, ਤਾਂ ਡਾਕਟਰੀ ਸਹਾਇਤਾ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ, ਤਾਂ ਪਤਾ ਹੈ ਡਾਕਟਰ ਕੋਲ ਜਾਣਾ ਜ਼ਰੂਰੀ ਹੈ। ਨੈਕਸਟ, ਕਿਸੇ ਵੀ ਪੋਰਟੇਬਲ ਉਪਕਰਨ ਦੀ ਵਰਤੋਂ ਕਰਨ ਤੋਂ ਪਹਿਲਾਂ ਅਰਥ ਫਾਲਟ ਜ਼ਰੂਰ ਚੈੱਕ ਕਰੋ। ਠੀਕ ਹੈ ਜਾਂ ਗਲਤ ਹੈ? ਠੀਕ ਹੈ ਜੀ, ਕਿਉਂਕਿ ਕਿਸੇ ਵੀ ਪੋਰਟੇਬਲ ਉਪਕਰਨ ਦੀ ਵਰਤੋਂ ਕਰਨ ਤੋਂ ਪਹਿਲਾਂ ਅਰਥ ਫਾਲਟ ਜ਼ਰੂਰ ਚੈੱਕ ਕਰਨਾ ਚਾਹੀਦਾ ਵੀ ਅਰਥ ਦਾ ਫਾਲਟ ਕੀ ਸੀ। ਅੱਗੇ ਹੈ, ਹਾਂਜੀ, ਬਿਜਲੀ ਨਾਲ ਅੱਗ ਲੱਗਣ ਤੇ ਤੁਰੰਤ ਪਾਣੀ ਦੀ ਵਰਤੋਂ ਕਰੋ। ਠੀਕ ਹੈ ਜਾਂ ਗਲਤ ਹੈ? ਤਾਂ ਗਲਤ ਹੈ, ਪਾਣੀ ਨਹੀਂ ਪਾਣਾ ਚਾਹੀਦਾ। ਠੀਕ ਹੈ ਦੋਸਤੋ। ਨੈਕਸਟ, ਫਿਊਜ਼ ਸਰਕਟ ਕਮਜ਼ੋਰ ਪੁਆਇੰਟ ਹੁੰਦਾ ਹੈ। ਠੀਕ ਹੈ ਜਾਂ ਗਲਤ ਹੈ? ਹਾਂਜੀ, ਬਿਲਕੁਲ ਠੀਕ ਹੈ ਦੋਸਤੋ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਆਪਣੇ ਦੋਸਤਾਂ ਤੱਕ ਇਹ ਵੀਡੀਓ ਸ਼ੇਅਰ ਜ਼ਰੂਰ ਕਰਨਾ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਵੇਂ ਸਾਨੂੰ ਤੁਸੀਂ ਆਪਣਾ ਪਿਆਰ ਦਿੰਦੇ ਰਹੋ, ਬਿਲਕੁਲ ਫ੍ਰੀ ਆਫ ਕੋਸਟ ਆਪਾਂ ਇਸ ਚੈਨਲ ਤੇ ਵਧੀਆ ਤਰੀਕੇ ਨਾਲ ਤਿਆਰੀ ਕਰਵਾ ਰਹੇ ਹਾਂ, ਐਮ ਸੀ ਕਿਊ ਓਨਲੀ ਲੈ ਕੇ ਆ ਰਹੇ ਹਾਂ ਆਪਾਂ। ਠੀਕ ਹੈ ਦੋਸਤੋ, ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.